ਸਾਂਸਦ ਗੁਰਜੀਤ ਸਿੰਘ ਔਜਲਾ ਨੇ ਰਮਦਾਸ ਵਿਖੇ ਮਨਾਏ ਜਾ ਰਹੇ ਸ਼ਰਾਧਾਂ ਦੀ ਚੌਥ ਦੇ ਸਾਲਾਨਾ ਜੋੜ ਮੇਲੇ ਦੌਰਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹਨਾਂ ਨੇ ਅਰਦਾਸ ਕੀਤੀ ਕਿ ਇਸ ਇਲਾਕੇ ਵਿੱਚ ਆਈ ਕਰੋਪੀ ਤੋਂ ਰੱਬ ਸਾਰਿਆਂ ਨੂੰ ਬਚਾਵੇ ਅਤੇ ਮੁੜ ਖੜੇ ਹੋਣ ਦੀ ਸ਼ਕਤੀ ਦੇਵੇ।
ਅੱਜ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਰਮਦਾਸ ਵਿਖੇ ਸਮਾਧਾਂ ਦੇ ਗੁਰਦੁਆਰੇ ਵਿਖੇ ਨਤਮਸਤਕ ਹੋਏ ਹਾਂ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕੀਤੀ ਹੈ। ਅੱਜ ਦਾ ਦਿਨ ਜਿਹੜਾ ਹੈ, ਬਾਬਾ ਬੁੱਢਾ ਸਾਹਿਬ ਜੀ ਇੱਥੇ ਜੋਤੀ ਜੋਤ ਸਮਾਏ ਸਨ ਔਰ ਅੱਜ ਉਸ ਜਗ੍ਹਾ ਤੇ ਬਹੁਤ ਭਾਰੀ ਮੇਲਾ ਲੱਗਦਾ, ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ। ਸੋ ਅਸੀਂ ਹੋਏ ਆ। ਪਿਛਲੇ ਦਿਨਾਂ ਦੇ ਵਿੱਚ ਅਹ, ਦਰਿਆ ਰਾਵੀ ਤੋਂ ਬਹੁਤ ਵੱਡਾ ਨੁਕਸਾਨ ਇਸ ਖੇਤਰ ਦਾ ਹੋਇਆ ਤੇ ਅਸੀਂ ਅਰਦਾਸ ਬੇਨਤੀਆਂ ਕੀਤੀਆਂ ਕਿ ਪ੍ਰਮਾਤਮਾ ਇਸ ਵੇਲੇ ਜਿਹੜੇ ਨੁਕਸਾਨੇ ਗਏ ਲੋਕ ਨੇ, ਉਹਨਾਂ ਦੀ ਪੂਰਤੀ ਕੀਤੀ ਜਾਵੇ ਔਰ ਪ੍ਰਮਾਤਮਾ ਉਹਨਾਂ ਦੇ ਮਿਹਰ ਭਰਿਆ ਹੱਥ ਰੱਖੂਗੀ, ਇਸ ਕਸ਼ਟ ਦੇ ਸਮੇਂ ਦੇ ਵਿੱਚੋਂ ਉਹ ਬਾਹਰ ਆ ਸਕਣ। ਤੇ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਛੇਆਂ ਗੁਰੂ ਸਾਹਿਬਾਨਾਂ ਦੇ ਤਿਲਕ ਲਾਏ ਨੇ, ਗੁਰ- ਗੁਰਤਾ ਜ- ਗੱਦੀ ਦੇ ਉੱਤੇ ਉਹਨਾਂ ਨੇ ਬਿਰਾਜਮਾਨ ਕੀਤਾ ਆ, ਸੋ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਬੇਨਤੀ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਤੇ ਬਹੁਤ ਵੱਡੀ ਤਕਲੀਫ ਦੇ ਵਿੱਚੋਂ ਇਹ ਇਲਾਕਾ ਗੁਜ਼ਰਿਆ ਆ ਔਰ ਪੂਰੀ ਇਸ ਪੰਜਾਬ ਦੇ ਵਿੱਚ ਬੜੀ ਵੱਡੀ ਤਰਾਸਦੀ ਆਈ ਹੈ। ਤੁਸੀਂ ਮਿਹਰ ਭਰਿਆ ਹੱਥ ਰੱਖਿਓ।